ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੱਗੀ ਖਾਈ ਵਾਲਾ ਅੱਜ ਪਹੁੰਚਿਆ ਅੰਗੂਰਾਂ ਦੇ ਫਾਰਮ ਦੇ ਵਿੱਚ। ਉੱਥੇ ਅੱਜ ਕੰਮ ਚੱਲ ਰਿਹਾ ਦਰਖਤਾਂ ਦਾ, ਜਿਹੜੇ ਟੋਏ ਪੱਟੇ ਹੋਏ ਆ ਉਹਨਾਂ 'ਚ ਜਿਹੜੇ ਆ ਟੰਬੇ ਕੱਢਣੇ ਆ ਤੇ ਉਹਦੇ ਵਿੱਚ ਵੇਲਾਂ ਨਾਲ ਚੜ੍ਹਦੀਆਂ ਕਰਨੀਆਂ ਹੁੰਦੀਆਂ, ਤੇ ਇਹ ਕਿਵੇਂ ਲੱਗਦੇ ਆ ਉਹ ਤੁਹਾਨੂੰ ਦੱਸਾਂਗੇ। ਤੁਸੀਂ ਦੇਖ ਰਹੇ ਹੋ ਪਾਸੇ ਟੰਬੇ ਆ ਲਾਏ ਹੋਏ ਆ ਆਪਣੇ। ਅਸੀਂ ਵੀ ਪਹਿਲਾਂ ਕੰਮ ਕਰਕੇ ਹਟੇ ਹਾਂ, ਟੰਬੇ ਟੋਏ ਪੱਟ ਕੇ ਇਹਨਾਂ 'ਚ ਵੱਡੇ ਵੱਡੇ ਦਰਖਤਾਂ ਦੇ ਟੰਬੇ ਪੱਟੇ ਹੋਏ ਆ, ਇਸ ਤਰ੍ਹਾਂ ਨਾਲ ਗੱਡੇ ਹੋਏ ਆ। ਉਹ ਪਰੇ ਮਸ਼ੀਨ ਦੂਰ ਤੁਸੀਂ ਦੇਖ ਰਹੇ ਹੋ ਜਿਹੜੀ, ਤੇ ਉਹ ਮਸ਼ੀਨ ਭਰ ਰਹੀ ਆ ਟਰਾਲੀਆਂ ਲੱਕੜਾਂ ਦੀਆਂ, ਟੰਬਿਆਂ ਦੀਆਂ। ਇਹ ਟੋਏ ਆ ਤੇ ਆਹ ਤੁਸੀਂ ਥੱਲੇ ਦੇਖ ਰਹੇ ਹੋ ਜਿਵੇਂ ਬੇਲਾਂ, ਆਹ ਟੋਏ ਆ ਪੱਟੇ ਹੋਏ, ਆਹ ਬੇਲਾਂ ਦੇਖ ਰਹੇ ਆ ਤੁਸੀਂ। ਇਹ ਤਾਰਾਂ ਨਾਲ ਹੌਲੀ ਹੌਲੀ ਕੱਸ ਕੇ ਸਾਰੇ ਚੜ੍ਹਦੇ ਕਰਨੇ ਆ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਕ੍ਰੇਨ ਵਰਗੀ ਮਸ਼ੀਨ ਆ, ਜਿਹੜੀ ਕਿ ਕਹਿ ਦਈਏ ਲੱਕੜਾਂ ਨੂੰ ਚੱਕਣ ਲਈ ਹੁੰਦੀ ਆ। ਇਹ ਬਹੁਤ ਪੁਰਾਣੇ ਮਾਡਲ ਦੀ ਆ ਅਤੇ ਇਹ ਜਿਹੜੇ ਛੋਟੇ ਛੋਟੇ ਲੱਕੜਾਂ ਹੈਗੀਆਂ, ਜਿਵੇਂ ਕਹਿ ਦਈਏ ਟੰਬੇ ਵੱਡੇ ਵੱਡੇ, ਇਹਨਾਂ ਨੂੰ ਐਂ ਕਹਿ ਦਈਏ ਵੀ ਹੱਥ ਦੀ ਤਰ੍ਹਾਂ ਐਂ ਪਕੜ 'ਚ ਕਰਕੇ ਅਤੇ ਟਰਾਲੀ ਦੇ ਵਿੱਚ ਭਰ ਦਿੰਦੀ ਆ। ਇਹ 'ਤੇ ਲੇਬਰ ਦੀ ਬਹੁਤੀ ਲੋੜ ਨਹੀਂ ਪੈਂਦੀ ਅਤੇ ਇਹ ਬਹੁਤ ਘੱਟ ਸਮੇਂ ਦੇ ਵਿੱਚ ਵਿੱਚ ਇੰਨਾ ਕੰਮ ਨਿਬੇੜ ਦਿੰਦੀ ਆ। ਨਹੀਂ ਜੇ ਅਸੀਂ ਕਰਦੇ ਤਾਂ ਬਹੁਤ ਕਹਿ ਦਈਏ ਵੀ ਸਮਾਂ ਲੱਗਣਾ ਸੀਗਾ ਅਤੇ ਇਹਨੇ ਮਿੰਟਾਂ 'ਚ ਹੀ ਸਾਡਾ ਕੰਮ ਨਿਬੇੜਤਾ। ਜਦੋਂ ਇਹ ਭਰ ਜਾਂਦੀਆਂ ਟਰਾਲੀਆਂ, ਉਹ ਇਸ ਤਰ੍ਹਾਂ ਖੜ੍ਹੀਆਂ ਕਰ ਦਿੰਦੇ ਆ ਅਤੇ ਦੋ ਤਿੰਨ ਤਿੰਨ ਟਰਾਲੇ ਇਕੱਠੇ ਐਂ ਲਾਈਨਾਂ ਦੇ ਵਿੱਚ ਖੜ੍ਹੇ ਕਰ ਲੈਂਦੇ ਆ ਇੱਕ ਵਾਰੀ ਭਰ ਕੇ, ਕਿਉਂਕਿ ਫਿਰ ਜਦੋਂ ਇਹ ਟੰਬੇ ਗੱਡਣੇ ਆ ਟੋਇਆਂ ਦੇ ਵਿੱਚ, ਫਿਰ ਐਂ ਆ ਵੀ ਲਗਾਤਾਰ ਗੱਡਦੇ ਤੁਰੇ ਜਾਈਦਾ। ਅਤੇ ਜੇ ਹੁਣ ਇਹਨਾਂ ਨੂੰ ਟੰਬਿਆਂ ਨੂੰ ਹੈ ਨਾ ਕਹਿ ਦਈਏ ਵੀ ਤਰਤੀਬਵਾਰ ਨਾ ਰੱਖਿਆ ਹੋਵੇ ਤਾਂ ਫਿਰ ਔਖਾ ਹੋ ਜਾਂਦਾ। ਅਤੇ ਇਹਨਾਂ ਦੇ ਵੱਡੇ ਵੱਡੇ ਟਰੈਕਟਰ ਹੁੰਦੇ ਆ, ਆਹ ਤੁਸੀਂ ਦੇਖ ਸਕਦੇ ਹੋ। ਅਤੇ ਆਹ ਜਨਤਾ ਮੇਰੇ ਨਾਲ ਦੀ ਆ, ਜਿਹੜਾ ਮੋਟਾ ਜਿਹਾ ਮੂਹਰੇ ਤੁਰਿਆ ਜਾਂਦਾ ਗਾ, ਇਹ ਜਮਾਂ ਸਿਰੇ ਦਾ ਲੀਚੜ ਬੰਦਾ ਗਾ, ਤੁਹਾਨੂੰ ਦਿਖਾਊਂਗਾ ਇਹ ਵਿੱਚ। ਅਤੇ ਇਹ ਉੱਪਰ ਨਹੀਂ ਚੜ੍ਹਦਾ ਹੁੰਦਾ ਸੀਗਾ ਟਰਾਲੀ 'ਚ। ਜਦੋਂ ਐਂ ਟਰਾਲੀ ਤੁਰ ਪਈ ਅਤੇ ਉਹਨਾਂ ਨੇ ਇੱਕ ਸਾਈਡ ਲਾ ਲੈਣੀ ਆ, ਟੋਏ ਜਿੱਥੇ ਜਿੱਥੇ ਆਈ ਜਾਣਗੇ ਉੱਥੇ ਉੱਥੇ ਟੰਬਾ ਸੁੱਟੀ ਜਾਣਾ ਅਤੇ ਪਿੱਛੇ ਜਿਹੜਾ ਬੰਦਾ ਆਊਗਾ ਉਹਨੇ ਚੱਕ ਕੇ ਗੱਡੀ ਜਾਣਾ। ਦਸਤਾਨੇ ਪਾਏ ਹੁੰਦੇ ਆ ਹਰੇਕ ਦੇ। ਅਤੇ ਇੱਥੇ ਯੂਰਪ ਦੇ ਵਿੱਚ ਕਿਤੇ ਵੀ ਕੋਈ ਵੀ ਕੰਮ ਚੱਲਦਾ ਗਾ ਹੈ ਨਾ ਲੇਬਰ ਦਾ, ਉੱਥੇ ਜ਼ਿਆਦਾਤਰ ਆਪਦੀ ਸੇਫਟੀ ਜ਼ਰੂਰੀ ਸਮਝੀ ਜਾਂਦੀ ਹੈ। ਅਤੇ ਆਹ ਜਿਹੜੀ ਮਸ਼ੀਨ ਆ, ਇਹਨੇ ਭਰ ਕੇ ਇੱਕ ਟਰਾਲੀ ਹੋਰ ਤੋਰਤੀ ਆ ਅਤੇ ਪੂਰੀ ਐਨ ਤੁਸੀਂ ਦੇਖ ਸਕਦੇ ਹੋ ਲੱਦੀ ਪਈ ਆ ਉੱਤੇ ਤੱਕ ਅਤੇ ਤੁਰੀ ਜਾ ਰਹੀ ਆ।
ਅਤੇ ਆਪਾਂ ਆਹ ਤੁਸੀਂ ਦੇਖ ਸਕਦੇ ਹੋ ਖਾਲੀ ਜਗ੍ਹਾ ਲੱਗੀ ਹੋਈ ਆ ਅਤੇ ਖਾਲੀ ਜਗ੍ਹਾ ਦੇ ਵਿੱਚ ਆਪਾਂ ਟੰਬੇ ਸਿੱਟਦੇ ਜਾਣਾ।
Magas, hogy fogom ledobálni?
ਅਤੇ ਆਹ ਤੁਸੀਂ ਦੇਖ ਸਕਦੇ ਹੋ ਦੋਨੇ side ਖਾਲੀ ਜਗ੍ਹਾ ਹੈਗੀ ਆ ਅਤੇ ਇੱਥੇ ਟੋਏ ਪੱਟੇ ਹੋਏ ਆ ਅਤੇ ਐਂ ਸਿੱਟੀ ਜਾਣੇ ਆ ਟੰਬੇ, ਚੱਕ ਚੱਕ ਵਿੱਚ ਗੱਡੀ ਜਾਣੇ ਆ।
De nem, de én fölmegyek, és én leborogatom, ti hátul vagytok, és csak elpakoljátok.
ਅਤੇ ਉਹ ਜਿਹੜਾ ਗੰਜਾ ਜਿਹਾ ਉਹ ਬਹੁਤ ਮਿਹਨਤੀ ਸੀਗਾ ਅਤੇ ਇੱਕ ਜਿਹੜਾ ਟਰਾਲੀ ਦੇ ਵਿੱਚ ਬੈਠਾ ਗਾ ਉਹ ਵੀ ਠੀਕ ਵਧੀਆ ਕੰਮ ਕਰਦਾ ਰਿਹਾ। ਅਤੇ ਮੈਨੂੰ ਇਹਨਾਂ ਨੇ ਇੱਕ ਵਾਰੀ ਜੇ ਕਹਿ ਦਈਏ ਟਰੱਕ ਜਿਹਾ ਸੀਗਾ ਵੱਡਾ ਅਤੇ ਇੱਕ ਆਹ ਟਰਾਲੀਆਂ ਹੀ ਆ, ਮੈਨੂੰ ਕਹਿੰਦੇ ਵੀ ਚੜ੍ਹ ਜਾ ਉੱਤੇ ਅਤੇ ਵੀ ਤੂੰ ਸਿੱਟਣੇ ਆ। ਮੈਂ ਉਹ ਤਿੰਨ ਜਾਣੇ ਲੱਗਦੇ ਸੀ, ਮੈਂ ਇਕੱਲੇ ਨੇ ਸਾਰੇ ਦੇ ਸਾਰੇ ਜਿੰਨੇ ਟੰਬੇ ਹੁੰਦੇ ਸੀ ਥੱਲੇ ਮਾਰੀਦੇ ਸੀਗੇ, ਕਿਉਂਕਿ ਇੱਕ ਸਾਈਡ ਨੂੰ ਹੋ ਜਾਂਦੇ ਸੀ ਜਦੋਂ, ਫਿਰ ਪਿੱਛੋਂ ਧੱਕ ਦੇਈਦੇ ਸੀਗੇ, ਇੱਕ ਪਾਸੇ ਨੂੰ ਡਿੱਗਦੇ ਤੁਰੇ ਜਾਂਦੇ ਸੀਗੇ। ਦੋਸਤੋ, ਮੈਂ ਕਾਫੀ Hungary ਭਾਸ਼ਾ ਬੋਲ ਲੈਂਦਾ ਅਤੇ ਮੈਂ ਇੱਥੇ ਉਹਨਾਂ ਨਾਲ ਗੱਲ ਕਰ ਰਿਹਾ ਗੋਰਿਆਂ ਨਾਲ ਅਤੇ ਇੱਥੋਂ ਦੇ ਗੋਰੇ ਮੇਰੇ ਨਾਲ ਗੱਲ ਕਰ ਰਿਹਾ ਅਤੇ ਉਹ ਬੀਨ ਵਰਗਾ ਢਿੱਡ ਕੱਢਿਆ ਜਿਹੜਾ, ਉਹ ਵੀ ਮੇਰੇ ਨਾਲ ਗੱਲਬਾਤ ਕਰ ਰਿਹਾ ਇੱਧਰਲੀ Hungarian ਭਾਸ਼ਾ 'ਚ।
Nincsen most munka. Ez csak itt ide. Itt sok. Ez munka. Másik countryben nem. Oder rizs.
ਦੋਸਤੋ, ਦੇਖ ਸਕਦੇ ਹੋ ਉਹ ਫਾਰਮ ਦਾ ਮਾਲਕ ਆ ਜਿਹੜਾ ਕਿ ਉਹ ਸਾਹਮਣੇ ਸਾਦੇ ਕੱਪੜਿਆਂ 'ਚ ਖੜ੍ਹਾ ਆਪ ਕੰਮ ਕਰੀ ਜਾਂਦਾ। ਅਤੇ ਇੱਥੇ ਆਪਣੇ ਮਾਲਕ ਜਿਹੜਾ ਵੀ ਕੋਈ ਵੀ ਬਣ ਜੇ ਅਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਤੁਰੇ ਫਿਰਦੇ ਆ ਅਤੇ ਕੋਈ ਬੰਦਾ ਕਿਸੇ ਨਾਲ ਕੰਮ ਨਹੀਂ ਕਰਾਉਂਦਾ। ਆਹ ਜਿਹੜਾ ਤੁਸੀਂ ਮੋਟਾ ਜਿਹਾ ਦੇਖ ਰਹੇ ਹੋ ਮੇਰੇ ਨਾਲ ਖੜ੍ਹਾ ਗਾ ਸਾਹਮਣੇ, ਇਹ ਉਹ ਸਿਰੇ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਲੀਚੜ ਬੰਦਾ ਗਾ। ਇਹਨੂੰ ਜੇ ਮਾੜਾ ਜਿਹਾ ਕੰਮ ਨੂੰ ਕਹਿ ਦਈਏ ਅਤੇ ਇਹਨੇ ਟੰਬਾ ਐਂ ਚੱਕਣਾ ਜਿਵੇਂ ਰੂੰ ਦਾ ਫੰਬਾ ਚੱਕਦਾ ਹੁੰਦਾ। ਅਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਟਰੈਕਟਰ ਫਸ ਗਿਆ ਜਿਹੜਾ ਇਸ ਫਾਰਮ ਦਾ ਮਾਲਕ ਆ, ਉਹਦਾ ਮੁੰਡਾ। ਇਹ ਦੋਨੇ ਪਿਓ ਪੁੱਤ ਕੰਮ ਕਰਨ ਲੱਗੇ ਹੋਏ ਆ ਅਤੇ ਆਪਣਾ ਕਿਸੇ ਦਾ ਪੁੱਤ ਜਿਹਦੇ ਕੋਲ ਵੱਡਾ ਫਾਰਮ ਹੋਵੇ ਅਤੇ ਉਹ ਕਦੇ ਕੰਮ ਨਹੀਂ ਕਰਦੇ। ਅਤੇ ਇਹ ਗੋਰੇ ਦਾ ਦੋਨੇ ਪਿਓ ਪੁੱਤ ਕੰਮ ਕਰਨ ਲੱਗੇ ਹੋਏ ਆ ਅਤੇ ਟਰੈਕਟਰ ਫਸ ਗਿਆ ਸੀ, ਟਰੈਕਟਰ ਲੈ ਕੇ ਆਉਂਦਾ ਹੈਗਾ। ਅਤੇ ਆਹ ਦੇਖੋ ਜੀ, ਮੇਰੇ ਮੂਹਰੇ ਖੜ੍ਹਾ ਮੋਟਾ ਜਿਹਾ ਅਤੇ ਇਹਦੀ ਉਮਰ ਕਹਿ ਦਈਏ ਵੀ 21 ਕੁ ਸਾਲ ਦੀ ਆ ਅਤੇ ਇਹਦੇ ਪਿੱਛੇ ਹੱਥ ਕੀਤੇ ਹੁੰਦੇ ਜਦੋਂ ਵੀ ਕੰਮ ਮਾੜਾ ਜਿਹਾ ਰੁਕ ਜਾਂਦਾ ਉਦੋਂ ਇਹਨੇ ਕਹਿ ਦਈਏ ਲੱਕ 'ਤੇ ਹੱਥ ਰੱਖ ਲੈਣਾ ਹੁੰਦਾ ਸੀਗਾ। ਅਤੇ ਕੰਮ ਨੂੰ ਇਹਨੂੰ ਜਦੋਂ ਮਾੜਾ ਜਿਹਾ ਕਹਿ ਦਿੰਦੇ ਸੀ, ਕਹਿੰਦਾ ਮੈਂ ਤਾਂ ਜਿੰਨੇ ਪੈਸੇ ਮਿਲਣਗੇ ਉਨੇ ਹੀ ਕੰਮ ਕਰੂੰਗਾ। ਅਤੇ ਗੋਰੇ ਵੱਧ ਤੋਂ ਵੱਧ ਆਪਣੇ ਲੋਕਾਂ ਦਾ ਖੂਨ ਬਹੁਤ ਚੂਸਦੇ ਆ, ਕਿਉਂਕਿ ਆਪਣੇ ਲੋਕ ਫੁਕਰਪੁਣੇ ਦੇ ਵਿੱਚ ਨਾ ਵੱਧ ਤੋਂ ਵੱਧ ਕੰਮ ਕਰਕੇ ਦਿਖਾਉਂਦੇ ਆ ਅਤੇ ਉਹ ਉਨਾ ਹੀ ਦੱਬਦੇ ਆ ਅਤੇ ਆਪਣੇ ਉਹਨਾਂ ਨੇ ਉਨੇ ਹੀ ਪੈਸੇ ਦੇਣੇ ਹੁੰਦੇ ਆ ਲੇਬਰ ਦੇ ਵਿੱਚ ਜਿੰਨੇ ਕੁ ਆਪਣੇ ਹੁੰਦੇ ਆ। ਅਤੇ ਇੱਥੇ ਜਿਹੜੇ ਗੋਰਿਆਂ ਦੇ ਜਿਹੜੇ ਹੁੰਦੇ ਆ, ਗੋਰੇ ਆਪ ਜਿਹੜੇ ਪੁਰਾਣੇ ਗੋਰੇ ਆ, ਉਹ ਮਿਹਨਤੀ ਬਹੁਤ ਹੁੰਦੇ ਆ। ਅਤੇ ਜਿਹੜੇ ਕਈ ਕੁ ਹੁੰਦੇ ਆ ਇੱਥੇ ਜਿਹੜੇ ਲੀਚੜ ਜਿਹੇ ਹੁੰਦੇ ਆ, ਉਹ ਮਾਂ ਦੇ ਪੁੱਤ ਦਿਹਾੜੀ ਵੀ ਦੇਖਦੇ ਹੁੰਦੇ ਆ ਵੀ ਘੰਟੇ ਪੂਰੇ ਹੋਣਗੇ ਅਤੇ ਆਪਾਂ ਦਿਹਾੜੀ ਲਾ ਕੇ ਚੱਲਾਂਗੇ। ਅਤੇ ਆਪਣੇ ਕੁਝ ਬੰਦੇ ਹੁੰਦੇ ਆ ਵੀ ਚੱਲ ਯਾਰ ਮਾਲਕ ਦਾ ਵੱਧ ਤੋਂ ਵੱਧ ਕਰ ਦਈਏ, ਮਾਲਕ ਚੰਗਾ ਸਮਝੂਗਾ। ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਕਦੇ ਵੀ ਕੋਈ ਵੀ ਮਾਲਕ ਹੁੰਦਾ ਨਾ ਜਾਂ ਦੋਸਤੋ ਵੀ ਕਿ ਕੋਈ ਵੀ ਉਹ ਇੰਨਾ ਕੁ ਕੰਮ ਰੱਖਿਆ ਕਰੋ ਜਦੋਂ ਕਿ ਜਿੰਨਾ ਉਹਦੇ ਨਾਲ ਆਪਣਾ ਰਿਸਪੈਕਟ ਬਣੀ ਰਹੇ। ਜਦੋਂ ਤੁਸੀਂ ਓਵਰ ਤੋਂ ਵੱਧ ਕੰਮ ਕਰਦੇ ਹੋ, ਉਹ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਪੇਮੈਂਟ ਤਾਂ ਤੁਹਾਨੂੰ ਥੋੜ੍ਹੀ ਬਹੁਤ ਵੱਧ ਦੇ ਦਿੰਦੇ ਆ, ਉਹ ਤੁਹਾਡੇ ਤੋਂ ਤਿੰਨਾਂ ਚੌਂ ਬੰਦੇ ਦਾ ਕੰਮ ਲੈ ਲੈਂਦੇ ਆ। ਬਾਅਦ 'ਚੋਂ ਆ ਜਾ ਕੇ ਆਪਾਂ ਨੂੰ ਔਖਾ ਹੁੰਦਾ ਗਾ, ਕਿਉਂਕਿ ਉਹ ਹਰ ਸਮੇਂ ਤੁਹਾਡੇ ਤੋਂ ਉਹ ਜਿਹਾ ਹੀ ਕੰਮ ਭਾਲਣਗੇ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਦਰਮਿਆਨਾ ਹੀ ਕੰਮ ਰੱਖਿਆ ਕਰੋ, ਕਿਉਂਕਿ ਇੱਕ ਚਾਲ 'ਚ ਲੈ ਕੇ ਚੱਲੋਗੇ ਤੁਹਾਨੂੰ ਕਦੇ ਵੀ ਉਹ ਤਕਲੀਫ ਨਹੀਂ ਦੇਣਗੇ ਕਿ ਵੱਧ ਕਰ ਵੱਧ ਕਰ।
ਠੀਕ ਹੈ। ਅਤੇ ਇਹ ਇਸੇ ਸਮੇਂ ਦੌਰਾਨ ਮੈਂ ਕਾਫੀ ਲੰਮਾ ਸਮਾਂ ਯੂਰਪ ਦੇ ਵਿੱਚ ਬਿਤਾਇਆ ਗਾ ਅਤੇ ਯੂਰਪ ਦੇ ਵਿੱਚ ਅਜਿਹੇ ਕੰਮ ਕਾਫੀ ਕੀਤੇ ਆ ਅਸੀਂ, ਫਾਰਮਾਂ ਦੇ ਵਿੱਚ ਵੀ ਕੰਮ ਕੀਤੇ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਟੰਬੇ ਆ ਵਿੱਚ ਹੈ ਨਾ ਟੋਇਆਂ ਦੇ ਵਿੱਚ ਸਿੱਟੇ ਜਾਂਦੇ ਸੀਗੇ ਅਤੇ ਸਿੱਟ ਕੇ ਕਹਿ ਦਈਏ ਵੀ ਹੈ ਨਾ ਇਹਨੂੰ ਗੱਡਿਆ ਜਾਂਦਾ ਸੀਗਾ ਅਤੇ ਗੱਡ ਕੇ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਲੈ ਕੇ ਮੈਂ ਤੁਹਾਡੇ ਲਈ ਆਉਂਦਾ ਰਹਾਂਗਾ। ਮੈਂ ਤੁਹਾਡਾ ਜੱਗੀ ਖਾਈ ਵਾਲਾ। ਸਤਿ ਸ਼੍ਰੀ ਅਕਾਲ ਜੀ।